ਖੇਡ ਮੈਦਾਨ ਦੇ ਵਿੱਚ ਅੰਮ੍ਰਿਤਨਾਥ ਸ਼ੀਹਾਂ ਦਾ ਦਵਾਣਾ ਮੁੰਡਾ ਮਲੇਰਕੋਟਲੇ ਦੇ ਇਲਾਕੇ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬਾਪੂ ਜੀ ਕਹਿੰਦੇ ਚਾਰ ਰੇਡਾਂ ਦਾ ਮੋਟਰਸਾਈਕਲ ਦਿੱਤਾ ਜਾਣਾ ਹੈ। ਕਬੱਡੀ ਕਬੱਡੀ ਕਬੱਡੀ, ਮੈਨੂੰ ਲੱਗਦਾ ਮੈਨੂੰ ਲੱਗਦਾ ਮੈਨੂੰ ਲੱਗਦਾ ਮੈਨੂੰ ਲੱਗਦਾ ਬਿੱਲਾ ਬਿੱਲਾ ਢੋਡਿਆਂ ਵਾਲਾ ਬਿੱਲਾ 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 ਬਿੱਲਾ।
ਮੋਟਰਸਾਈਕਲ ਮੋਟਰਸਾਈਕਲ ਮੋਟਰਸਾਈਕਲ। ਓਏ ਆਇਆ ਸਵਾਦ, ਭੰਗੜੇ ਪੈ ਗਏ ਐ, ਪਰਨੇ ਘੁੰਮ ਗਏ।
ਪਰਨੇ ਕੋ
ਸਾਈਕਲ ਲਾਤਾ, ਜਿਹਨੇ ਖੜਨਾ ਖੜ ਜਾਓ ਸੈੱਟ ਹੋ ਕੇ, ਠੀਕ ਹੋ?
ਤਿੰਨ ਮੋ ਤਿੰਨ ਰੇਡਾਂ ਤੇ ਮੋਟਰਸਾਈਕਲ ਮੇਰੇ ਪੰਜਾਬੀ ਵੀਰਿਓ। ਓਏ ਇਹ ਮੇਲਾ ਤਾਂ ਮੋਟਰਸਾਈਕਲਾਂ ਵਾਲਾ ਬਣ ਗਿਆ। ਆ ਚਿਰਾਗ ਦੀਨ, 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 ਚਿਰਾਗ ਦੀਨ, ਚਿਰਾਗ ਦੀਨ, ਆ ਚਿਰਾਗ
ਆ ਆ ਭੱਜ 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 ਅੱਗਾ
ਸਿਰਾ ਸਿਰਾ ਸਿਰਾ
ਦੀਨ, ਚਿਰਾਗ ਦੀਨ, ਚਿਰਾਗ ਦੀਨ, ਆ ਚਿਰਾਗ ਦੀਨ, ਚਿਰਾਗ ਦੀਨ, ਚਿਰਾਗ ਦੀਨ, ਚਿਰਾਗ ਦੀਨ, ਚਿਰਾਗ ਦੀਨ, ਚਿਰਾਗ ਦੀਨ।
ਭੱਜ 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 ਭੱਜ।
ਆਓ ਹਾਏ ਹਾਏ, ਕਿ ਹਿੱਕ ਦੀ ਜ਼ਰੂਰਤ ਨਾਲ ਫੈਸਲੇ ਕਰੀਦੇ ਹੋਏ ਤਾਂ ਰੱਬ ਦੀ ਨਿਗਾਹ ਵੀ ਮੇਰਾ
ਸਿਰਾ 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 ਸਿਰਾ।
ਬਾਹਰ ਚਾਹੀਦੀ ਸਿਰਾ।
ਉਹ ਕੀ ਹਾਲ ਚਾਲ ਆ ਫੇਰ? ਵਾਲੀ ਤੀਜੀ ਤੇ ਲਾਸਟ
ਆਓ ਪਰਮਜੀਤ ਪੁਰੀਆ ਬਾਗੀ ਮੇਰੇ ਮਿੱਤਰੋ, ਮੋਟਰਸਾਈਕਲ ਵਾਲੀ, ਮੋਟਰਸਾਈਕਲ ਵਾਲੀ ਤੀਜੀ ਆ ਆ ਗਿਆ ਬਾਗੀ, ਮੋਟਰਸਾਈਕਲ ਜਿੱਤ ਗਿਆ ਅੱਜ ਦੇ ਮੇਲੇ ਤੇ।
ਇੱਕ ਰੇਡਰ ਵਾਲਾ ਕਰ ਦੋ ਬਰਾੜ ਸਾਹਿਬ, ਰੇਡਰ ਜਿਹਦੇ ਤੇ ਲਿਖਿਆ
ਮੋਟਰਸਾਈਕਲ ਵਾਲੀ, ਫਿਰ ਦੱਸਿਓ ਕੀ ਹਾਲ ਚਾਲ ਆ? ਲਾਸਟ ਏਡ ਹੈ ਮੋਟਰਸਾਈਕਲ ਵਾਲੀ, ਮੋਟਰਸਾਈਕਲ ਵਾਲੀ, ਮੋਟਰਸਾਈਕਲ ਵਾਲੀ ਲਾਸਟ ਏਡ। ਸ਼ਾਕਾ ਦਿਆਲਪੁਰੀਆ, ਪਰ ਮੱਖਣ ਮੱਖੀ ਇਸ ਵੇਲੇ ਨੰਬਰ ਲੈ ਗਿਆ ਹੈ ਆਪਣੀ ਟੀਮ ਦੇ ਲਈ ਮੇਰੇ ਵੀਰੋ, ਇੱਕ ਲੱਖਾਂ 'ਚ ਪੁਆਇੰਟ ਦਾ ਵਾਧਾ ਕਰ ਗਿਆ।
ਰਾਧੇ ਬਰਾੜ ਸਾਹਿਬ, ਦੋ ਮੋਟਰਸਾਈਕਲ।
ਤੀਜੀ ਰੇਡ, ਲਾਸਟ ਰੇਡ, ਇਨਾਮ ਦੇ ਵਿੱਚ ਮੋਟਰਸਾਈਕਲ।
ਸਾਈਕਲ ਵਾਲੀ, ਮੋਟਰਸਾਈਕਲ ਵਾਲੀ ਤੀਜੀ ਪਾਤੀ। ਇੱਕ ਪਾਸੇ ਦੇਖੋ motorcycle, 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 motorcycle.
Pamma Pamma Mohali, Pamma Mohali, Pamma Mohali, Gora Rasalu, motorcycle ਵਾਲੀ ਰੇਡ, ਤੀਜੀ ਰੇਡ, ਕੁਝ ਸੈਕਿੰਡ ਦੇ ਵਿੱਚ ਮੋਟਰਸਾਈਕਲ ਦਾ ਫੈਸਲਾ, ਫੈਸਲਾ, ਫੈਸਲਾ।
ਏ
ਆਏ
ਵਾਹ ਓਏ।
ਇਹ ਪੰਮਾ ਮੋਹਾਲੀ ਹੈ, ਇਹ ਪੰਮਾ ਮੋਹਾਲੀ ਹੈ। ਉਹ ਕਬੱਡੀ ਵਾਲਿਓ,
ਆ ਲਓ ਜੀ, ਸਵਾਦ ਲਿਆ ਦਿੱਤਾ। ਭੋਲਿਆ, ਤੇਰੇ ਲਈ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਉਹ ਤੀਜੀ ਰੇਡ ਮੋਟਰਸਾਈਕਲ
ਜੀ ਰੇਡ ਮੋਟਰਸਾਈਕਲ ਦੀ ਪੰਜ ਹਜ਼ਾਰ ਰੁਪਿਆ ਰੇਡ ਤੇ।
ਪੰਜ ਹਜ਼ਾਰ ਵੱਖਰਾ ਮੋਟਰਸਾਈਕਲ ਤੀਜੀ ਰੇਡ। ਲੈ ਵੀ ਧੂੜ ਵਾਲਿਆ, ਲੈ ਵੀ ਵੇਖ ਸਾਹਮਣੇ ਇਸ ਵੇਲੇ ਚਾਰ ਚਾਰੇ ਤਿਆਰ, ਸੋਨੀ ਤਿਆਰ ਔਰ ਦੇਖਦਾ ਵੀ ਏਕਮ ਤਿਆਰ ਹੈ, ਗਿੰਦੀ ਤਿਆਰ, ਓਯੋ ਜਾਫੀ, ਓਯੋ ਰੇਡਰ। ਮੋਟਰਸਾਈਕਲ, ਮੋਟਰਸਾਈਕਲ ਵਾਲੀ ਰੇਡ। ਆ ਬੱਲੇ ਬੱਲੇ ਬੱਲੇ, ਬੋਲੇ ਸੋਨਿਆ।
ਸਤਿ ਸ਼੍ਰੀ ਅਕਾਲ। ਰੁਪਿੰਦਰ ਦੋਦੇ ਵਾਲਾ।
ਮੋਟਰਸਾਈਕਲ ਤਿੰਨ ਰੇਡਾਂ ਤੇ।
ਮਨ ਸਿੰਘ ਦੁੱਲੜ ਦੀਆਂ ਤਿੰਨ ਕਬੱਡੀਆਂ ਤੇ ਮੋਟਰਸਾਈਕਲ ਲੱਗ ਚੁੱਕਿਆ ਮੇਰੇ ਵੀਰੋ।
ਨਾ ਹੁਣ
ਲੈ ਵੀ ਸੋਨੀ ਫੱਕਰ ਝੰਡੇ ਵਾਲਿਆ, ਦੁਨੀਆ ਕਹਿੰਦੀ ਵੀ ਸ਼ੈਣੀ ਜਾਫੀ ਆ। ਪਹਿਲੀ ਕਬੱਡੀ ਆ, ਪਹਿਲੀ ਕਬੱਡੀ ਤੇ ਮੋਟਰਸਾਈਕਲ, ਮੋਟਰਸਾਈਕਲ, ਮੋਟਰਸਾਈਕਲ।
ਏ ਆ ਲਓ ਜੀ, ਆਦੇ ਵਧਾਈਆਂ।
ਮਲਕੀਤ ਸਿੰਘ ਦਾ ਪੁੱਤਰ ਜਿੱਤ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ। ਓਏ ਕਬੱਡੀ ਦਾ ਸ਼ੈਣੀ ਜਾਫੀ ਆ, ਇਹਨੇ ਤੇ ਵੱਡੇ ਵੱਡੇ ਮੱਲ ਫੜ ਲਿਆ। ਮਲਕੀਤ ਸਿੰਘ ਟੀਮ ਜੀਤਾ। ਅੱਠ ਟੱਚ, ਛੇ ਜੱਫੇ, ਸੋਨੀ ਫੱਕਰ ਝੰਡਾ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ। ਵੀਹ ਕਬੱਡੀਆਂ, ਸੋਲਾਂ ਨੰਬਰ, ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਗੋਰਾ ਰਸਾਲੂ ਸਾਰੀ।